ਨਾਮ ਮੁਲਖਰਾਜ ਵਾਸੀ ਪਿੰਡ ਨਾਲਾ ਦਾ ਸਾਫਾ ਸਰਪੰਚਾਂ 20 25 ਸਾਲਾਂ ਤੋਂ ਸਰਪੰਚੀ ਕੀਤੀ ਹੈ ਪਿੰਡ 'ਚ ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ ਬੜੀ ਵੱਡੀ ਸਮੱਸਿਆ ਵਾ ਇਹਦੇ ਤਿੰਨ ਚਾਰ ਪਿੰਡ ਪੈਂਦੇ ਆ ਦਲੇਰਪੁਰ ਖੇੜਾ ਚੇਚੀਆਂ ਛੋੜੀਆਂ ਹੋਰ ਜਗਤਪੁਰ ਟਾਂਡਾ ਇਹਦੇ ਸਾਰੇ ਇਹ ਰਸਤਾ ਉਹ ਟੁਕਮਾ ਸੀਗਾ ਇਹ ਜਿਹੜਾ ਪੁਲ ਵਾਣਾ ਇਹ ਬਹੁਤ ਪੁਰਾਣਾ ਪੁਲੀਆਂ ਪਾਈਆਂ ਸੀਗੀਆਂ ਜਿਹਨੇ ਪਾਈਪਾਂ ਹੁੰਦੀਆਂ ਸੀਮੰਟ ਦੀਆਂ ਉਦੇ ਨਾਲ ਜਦੋਂ ਪਾਣੀ ਬਰਸਾਤਾਂ ਦਾ ਜੱਦੀ ਨਾਲਾ ਘਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ ਚ ਦੀ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨਿਕਾਸ ਕੋਈ ਨਹੀਂ ਆ ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਬੇ ਆ ਸਰਕਾਰ ਦੇ ਅੰਦਰ ਕੋਈ ਧਿਆਨ ਨਹੀਂ ਆ ਇਹ ਜਿਹੜਾ ਪੁਲ ਵਾ ਇਹਨੂੰ ਸਲੇਬ ਕਾਇਦਾ ਇਹ ਤੇ ਸਲੇਬ ਪਾ ਕੇ ਜਿਹੜਾ ਪੁਲ ਬਣੇ ਫਿਰ ਲੋਕਾਂ ਦਾ ਨਿਕਾਸ ਪੈਂਦਾ ਹੋਵੇ ਲੋਕ ਇੰਦਰ ਆਣ ਜਾਣਗੇ ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ ਪੁਲ ਡੁੱਬ ਗਿਆ ਪੁਲ ਡੁੱਬਾ ਪਾਣੀ ਪਾਣੀ ਚ ਡੁੱਬਾ ਆਇਆ ਪੁਲ ਇਸ ਬੋਲ ਨੰਮਦਾ ਨਹੀਂ ਪਿਆ ਇੱਥੇ ਇੱਕ ਵਾਰ ਦੋ ਬੱਚੇ ਵੀ ਦੋ ਰੋੜ ਕੇ ਡੁੱਬ ਕੇ ਮਰ ਗਏ ਸੀਗਾ ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ ਐਮਪੀ ਬਣੇ ਐਮਐਲਏ ਬਣੇ ਮੰਤਰੀ ਬਣੇ ਪਰ ਇਸ ਬੋਲ ਦਾ ਕਿਸੇ ਨੇ ਵੀ ਚੱਕਰ ਟੁਕ ਮਾ ਪ੍ਰਬੰਧ ਨਹੀਂ ਕੀਤਾ ਇਹ ਗੰਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ ਪਿੰਡਾਂ ਨਾਲੋਂ ਟੁੱਟ ਜਾਂਦਾ ਜੇ ਕੋਈ ਬਿਮਾਰ ਹੋ ਜਾਂਦਾ ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ ਪੰਜ 700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ ਕੰਮ ਵਿੱਚ ਡੁੱਬ ਗਿਆ ਪੱਠੇ ਸਭ ਮਰ ਗਏ ਆ ਸਰਕਾਰ ਦਾ ਅਦਰ ਕੋਈ ਵੀ ਧਿਆਨ ਨੀਗਾ ਸਰਕਾਰਾਂ ਹੁੰਦੀਆਂ ਨਾ ਤੇ ਵੋਟਾਂ ਲੈ ਕੇ ਸੌਂ ਜਾਂਦੀਆਂ ਨਾ ਮੁੜ ਕੇ ਕੋਈ ਨਹੀਂ ਆਉਂਦਾ ਆਰ ਪਾਰ ਵੀ ਕਿ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ ਉਹ ਲੰਘਣ ਉਹਨਾਂ ਨੂੰ ਕੋਈ ਨਿਕਾਸ਼ ਨੀਗਾ ਉਹ ਤਾਂ ਨਾ ਦਿੱਤੇ ਕਿਸਤੀ ਬੇੜੀ ਪੈ ਸਕਦੀ ਕਿ ਨਾ ਕੁਛ ਇਹ ਕਈਆਂ ਦਿਨਾਂ ਤੋਂ ਚੌਂਦੀ ਬਰਸਾਤ ਸੀ ਇਹੋ ਸਮੱਸਿਆ ਵਾ ਅਹੇ ਤਾਂ ਕੋਈ ਲੀਡਰ ਕੋਈ ਬੰਦਾ ਇੱਥੇ ਨਹੀਂ ਆਇਆ ਕੋ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿੰਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੇ ਜਾਗਰੂਤੀ ਕਰਾਈ ਹੋਵੇ ਸਰਕਾਰ ਨੂੰ ਤੇ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ ਇਹਨਾਂ ਇਹਨਾਂ ਦਾ ਧਿਆਨ ਦੇ ਕੇ ਸਰਕਾਰ ਨੂੰ ਤੁਹਾਡੇ ਮੀਡੀਆ ਰਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਢੁਕਮਾ ਪ੍ਰਬੰਧ ਕੀਤਾ ਜਾਵੇ ਜਿਹੜੇ ਲੋਕ ਆਣ ਜਾਣ ਨੂੰ ਪਤਾ ਦਿੱਤਾ ਬੱਚੇ ਸਕੂਲ ਆਪਣੇ ਭੇਜ ਸਕਣ ਨਾ ਪੁਲੀ ਤੋਂ ਨੰਗਿਆ ਵੀ ਨਹੀਂ ਜਾਂਦੇ ਇੰਨਾ ਇੱਥੇ ਪਾਣੀ ਚੜੇਦਾ ਆ ਤੋ ਤੇ ਸ਼ਾਮੀ ਜਾਇਦਾ ਰੋਟੀ ਦਾਣ ਰੋੜੀ ਗਏ ਜਾਂਦਾ ਤੇ ਮੰਡ ਭਾਜੀ ਉਧਰ ਹੀ ਉਧਰ ਕੋਈ ਨਹੀਂ ਤਾਂ ਬੜਾ ਜ਼ਿਆਦਾ ਤਾਂ ਕੰਮ ਦਿੱਕਤ ਹੋ ਗਈ ਦੀ ਆ ਹੁਣ ਨਾ ਕੋਈ ਰਾਹ ਆ ਨਾ ਉਧਰ ਉਹ ਤੁਸੀ ਬਣੀ ਦੀ ਆ ਉੱਥੇ ਹੀ ਚਿੱਕੜ ਚੱਕੜ ਹੋਏ ਦਾ ਉਹ ਕਹਿੰਦੇ ਮਲਵਾ ਸੋੜਦਾਂਗੇ ਹਜ ਤੱਕ ਕੋਈ ਸੁੱਟਿਆ ਨਹੀਂ ਉਹਨਾਂ ਨੇ ਬਜਰਾ ਗੁਜਰਾ ਕੋਣ ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ ਉਹਦਾ ਤਾਂ ਕਰਕੇ ਦਿੱਕਤ ਆਂਦੀ ਆ ਤੇ ਸਾਰੀ ਬੋਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ ਫੇਰ ਦਿੱਕਤ ਨਹੀਂ ਕੋਈ ਇਦਾਂ ਨਹੀਂ